ਸਤਿ ਸ਼੍ਰੀ ਅਕਾਲ, ਮੈਂ ਹਾਂ ਨੀਰਜ ਬਾਲੀ ਤੇ ਤੁਸੀਂ ਵੇਖ ਰਹੇ ਹੋ siyasi Seka। ਅੱਜ ਇਸ ਰਿਪੋਰਟ 'ਚ ਗੱਲ ਕਰਾਂਗੇ ਨਸ਼ਿਆਂ ਤੇ ਜ਼ੀਰੋ ਟੋਲਰੈਂਸ ਵਾਲੀ ਨੀਤੀ ਤੇ। ਮਾਨ ਸਾਹਿਬ ਨੇ ਨਸ਼ਿਆਂ ਵਿਰੁੱਧ ਯੁੱਧ, ਨਸ਼ਿਆਂ ਤੇ ਜ਼ੀਰੋ ਟੋਲਰੈਂਸ ਦੀਆਂ ਕਹਾਣੀਆਂ ਤਾਂ ਅਜਿਹੇ ਪੋਸਟਰਾਂ ਰਾਹੀਂ ਬਥੇਰੀਆਂ ਸੁਣਾਈਆਂ, ਪਰ ਇਹ ਕਹਾਣੀਆਂ ਕਿਤੇ ਦਾਦੀ ਅੰਮਾ ਦੀਆਂ ਕਹਾਣੀਆਂ ਬਣ ਕੇ ਨਾ ਰਹਿ ਜਾਣ। ਖਦਸ਼ਾ ਤਾਂ ਸਿਰਫ ਇਸੇ ਗੱਲ ਦਾ ਜਾਪਦਾ ਹੈ। ਆ ਬੀਬੀ ਨੂੰ ਤਾਂ ਤੁਸੀਂ ਜਾਣਦੇ ਹੋਵੋਗੇ, ਇੰਸਟਾ ਕੁਈਨ, Thar ਵਾਲੀ Insta Queen Amandeep Kaur, ਸਾਬਕਾ ਹਵਲਦਾਰ ਪੰਜਾਬ ਪੁਲਿਸ। ਅੱਜ ਪੰਜਾਬ ਵਿਜੀਲੈਂਸ ਨੇ ਇਸ ਨੂੰ ਮੁੜ ਤੋਂ ਚੱਕ ਲਿਆ। ਜੀ ਹਾਂ, ਤੁਸੀਂ ਬਿਲਕੁਲ ਸਹੀ ਸੁਣਿਆ, ਵਿਜੀਲੈਂਸ ਦਾ ਪ੍ਰੈਸ ਨੋਟ ਅਤੇ ਇੰਸਟਾ ਕੁਈਨ ਨੂੰ ਚੱਕਦੇ ਹੋਏ ਪੰਜਾਬ ਵਿਜੀਲੈਂਸ ਦੀਆਂ ਇਹ ਵੀਡੀਓ ਤਾਂ ਕੁਝ ਅਜਿਹਾ ਹੀ ਦੱਸਦੀ ਹੈ। ਦਰਅਸਲ ਬਠਿੰਡਾ ਦੇ ਵਿੱਚ ਹੈਰੋਇਨ ਦੇ ਨਾਲ ਗ੍ਰਿਫਤਾਰ ਇੰਸਟਾ ਕੁਈਨ ਮਹਿਲਾ ਕਾਂਸਟੇਬਲ Amandeep Kaur ਨੂੰ ਉਨੱਤੀ ਦਿਨਾਂ ਦੀ ਹਿਰਾਸਤ ਤੋਂ ਬਾਅਦ ਜ਼ਮਾਨਤ ਮਿਲ ਗਈ ਸੀ। ਇਸ ਨੂੰ ਜ਼ਮਾਨਤ ਕਿਵੇਂ ਮਿਲੀ, ਅੱਗੇ ਦੱਸਦੇ ਹਾਂ, ਪਰ ਹੁਣ ਇਹ ਦੱਸਣਾ ਜ਼ਰੂਰੀ ਹੈ ਕਿ ਹੁਣ ਪੰਜਾਬ ਵਿਜੀਲੈਂਸ ਨੇ ਆਮਦਨ ਤੋਂ ਵੱਧ ਜਾਇਦਾਦ ਦੇ ਮਸਲੇ ਦੇ ਵਿੱਚ ਇੰਸਟਾ ਕੁਈਨ ਦੀਆਂ ਰੀਲਾਂ ਨੂੰ ਸਟਾਪ ਕਰਵਾ ਕੇ ਹਿਰਾਸਤ 'ਚ ਲੈ ਲਿਆ, ਕਿਉਂਕਿ ਜੇਲ੍ਹ 'ਚ ਤਾਂ ਇਸ ਤੋਂ ਰੀਲਾਂ ਬਣਨੀਆਂ ਨਹੀਂ। ਬਿਊਰੋ ਨੇ ਜੋ ਪਰਚਾ ਦਰਜ ਕੀਤਾ ਹੈ, ਉਸ ਦੇ ਵਿੱਚ ਸਾਫ਼-ਸਾਫ਼ ਤੇ ਸਪਸ਼ਟ ਲਿਖਿਆ ਹੈ ਕਿ ਇੰਸਟਾ ਕੁਈਨ ਨੂੰ ਆਮਦਨ ਦੇ ਜਾਣੇ ਪਛਾਣੇ ਸਰੋਤਾਂ ਤੋਂ ਵੱਧ ਜਾਇਦਾਦ ਬਣਾਉਣ ਦੇ ਦੋਸ਼ਾਂ ਦੇ ਵਿੱਚ ਗ੍ਰਿਫਤਾਰ ਕੀਤਾ ਗਿਆ। ਦੱਸਿਆ ਗਿਆ ਕਿ ਉਹਨਾਂ ਨੂੰ ਇੱਕ ਸ਼ਿਕਾਇਤ ਪ੍ਰਾਪਤ ਹੋਈ ਸੀ, ਜਿਸ ਤੋਂ ਬਾਅਦ ਇਸ ਕਾਰਵਾਈ ਨੂੰ ਅੰਜਾਮ 'ਚ ਲਿਆਂਦਾ ਗਿਆ। ਵਿਜੀਲੈਂਸ ਦੀ ਜਾਂਚ 'ਚ ਹੈਰਾਨ ਕਰ ਦੇਣ ਵਾਲੀ ਇੱਕ ਜਾਣਕਾਰੀ ਵੀ ਸਾਹਮਣੇ ਆਈ ਹੈ ਕਿ ਮਹਿਕਮੇ ਨੇ ਦੋਸ਼ੀ Amandeep Kaur ਦੀ ਤਨਖਾਹ, ਬੈਂਕ ਖਾਤੇ ਅਤੇ ਕਰਜ਼ੇ ਦੇ ਰਿਕਾਰਡ ਦੇ ਨਾਲ-ਨਾਲ ਦੋ ਹਜ਼ਾਰ ਅਠਾਰਾਂ ਤੋਂ ਲੈ ਕੇ ਵੀਹ ਸੌ ਪੱਚੀ ਦੇ ਵਿਚਕਾਰ ਇਸ ਵੱਲੋਂ ਹਾਸਲ ਕੀਤੀਆਂ ਚੱਲ ਅਤੇ ਅਚਲ ਜਾਇਦਾਦਾਂ ਦੇ ਵੇਰਵਿਆਂ ਦੀ ਜਾਂਚ ਕੀਤੀ ਤੇ ਜਾਂਚ ਤੋਂ ਬਾਅਦ ਜੋ ਸਾਹਮਣੇ ਆਇਆ ਉਹ ਇਹ ਕਿ Amandeep Kaur ਦੀ ਕੁੱਲ ਆਮਦਨ ਸੀ ਇੱਕ ਕਰੋੜ ਅੱਠ ਲੱਖ ਸੈਂਤੀ ਹਜ਼ਾਰ ਦੇ ਕਰੀਬ, ਪਰ ਵਿਜੀਲੈਂਸ ਜਾਂਚ ਸਾਹਮਣੇ ਆਇਆ ਉਹ ਰਕਮ ਹੈ ਇੱਕ ਕਰੋੜ ਉਨਤਾਲੀ ਲੱਖ ਚੌਂਹਠ ਹਜ਼ਾਰ ਦੇ ਕਰੀਬ, ਯਾਨੀ ਕਿ ਇਸਨੇ ਆਪਣੀ ਕਮਾਈ ਤੋਂ ਵੱਧ ਇਕੱਤੀ ਲੱਖ ਸਤਾਈ ਹਜ਼ਾਰ ਰੁਪਏ ਖਰਚ ਕਰ ਦਿੱਤੇ, ਯਾਨੀ ਕਿ ਉਨੱਤੀ ਫੀਸਦ ਤੋਂ ਵੱਧ। ਸੋ ਸਵਾਲ ਉੱਠਦਾ ਹੈ ਕਿ ਇਸ ਇੰਸਟਾ ਕੁਈਨ ਦਾ ਚਿੱਟੇ ਦਾ ਸਾਮਰਾਜ ਕਿੰਨਾ ਵੱਡਾ ਸੀ ਜੋ ਇੱਕ ਮਾਮੂਲੀ ਜਿਹੀ ਹਵਲਦਾਰ ਹੁੰਦੇ ਹੋਏ ਵੀ ਇਸ ਦੀ ਕਮਾਈ 'ਚ ਐਡਾ ਵੱਡਾ ਉਛਾਲ ਆ ਗਿਆ। ਵਿਜੀਲੈਂਸ ਜਾਂਚ ਦੇ ਵਿੱਚ ਸਾਹਮਣੇ ਆਏ ਤੱਥਾਂ ਦੇ ਆਧਾਰ ਤੇ ਬਿਊਰੋ ਨੇ ਭ੍ਰਿਸ਼ਟਾਚਾਰ ਰੋਕੂ ਕਾਨੂੰਨ ਦੀ ਧਾਰਾ ਤੇਰਾਂ ਇੱਕ ਅਤੇ ਤੇਰਾਂ ਦੋ ਦੇ ਤਹਿਤ ਹੁਣ ਪੁਲਿਸ ਸਟੇਸ਼ਨ ਬਠਿੰਡਾ ਰੇਂਜ ਦੇ ਵਿੱਚ ਕੇਸ ਨੰਬਰ ਪੰਦਰਾਂ ਦਰਜ ਕਰ ਲਿਆ ਹੈ ਅਤੇ ਮਾਮਲੇ ਦੀ ਅਗਲੇਰੀ ਜਾਂਚ ਦੀ ਗੱਲ ਵੀ ਆਖ ਦਿੱਤੀ ਹੈ। ਪਰ ਚਰਚਾ ਵੀ ਇਹ ਵੀ ਹੈ ਕਿ ਜਿਸ ਜਿਸ ਜ਼ਿਲ੍ਹੇ ਦੇ ਵਿੱਚ ਇੰਸਟਾ ਕੁਈਨ ਪੋਸਟਡ ਰਹੀ, ਉੱਥੇ ਦੇ ਅਧਿਕਾਰੀਆਂ ਦੇ ਨਾਲ ਇਸ ਦੀ ਗੰਢ ਧੁੱਪ ਰਹੀ ਹੈ। ਪਰ ਸਵਾਲ ਉੱਠਦਾ ਹੈ ਕਿ ਪ੍ਰੈਸ ਕਾਨਫਰੰਸ 'ਚ ਪੁਲਿਸ ਪੱਤਰਕਾਰਾਂ ਸਾਹਮਣੇ ਅਜਿਹੇ ਮਸਲਿਆਂ ਦੇ ਵਿੱਚ ਅਗਲੇਰੀ ਤੇ ਪਿਛਲੇਰੀ ਜਾਂਚ ਕਰਨ ਦੀਆਂ ਗੱਲਾਂ ਤਾਂ ਆਖਦੀ ਹੈ, ਪਰ ਇਹ ਬੀਬੀ ਜੇਲ੍ਹ ਗਈ, ਜ਼ਮਾਨਤ ਤੇ ਬਾਹਰ ਵੀ ਆ ਗਈ, ਪਰ ਅਜੇ ਤੀਕ ਉਹ ਆਈਪੀਐਸ ਜਾਂ ਵੱਡੇ ਅਫਸਰਾਂ ਦਾ ਖੁਲਾਸਾ ਕਿਉਂ ਨਹੀਂ ਹੋਇਆ ਜਿਨ੍ਹਾਂ ਦੇ ਨਾਲ ਇਸ ਦੀ ਸਿੱਧੀ ਜਾਂ ਅਸਿੱਧੇ ਤੌਰ ਤੇ ਸੈਟਿੰਗ ਸੀ, ਜਿਸ ਦੇ ਦਮ ਤੇ ਇਸ ਨੇ ਇੰਨਾ ਵੱਡਾ ਸਾਮਰਾਜ ਸਥਾਪਿਤ ਕਰ ਲਿਆ। ਪੁਲਿਸ ਨੇ ਮੈਡਮ ਨੂੰ ਦੋ ਅਪ੍ਰੈਲ ਦੇ ਦਿਨ ਲਗਭਗ ਅਠਾਰਾਂ ਗ੍ਰਾਮ ਹੈਰੋਇਨ ਦੇ ਨਾਲ ਗ੍ਰਿਫਤਾਰ ਕਰਨ ਦਾ ਦਾਅਵਾ ਕੀਤਾ ਸੀ। ਗ੍ਰਿਫਤਾਰੀ ਤੋਂ ਬਾਅਦ ਇਹ ਮਸਲਾ ਸੂਬੇ ਭਰ ਦੇ ਵਿੱਚ ਸੁਰਖੀਆਂ ਵਿੱਚ ਰਿਹਾ। ਅਪ੍ਰੈਲ ਤੋਂ ਅੱਜ ਛੱਬੀ ਮਈ ਆ ਗਈ, ਪਰ ਪੁਲਿਸ ਦੇ ਲੰਬੇ ਹੱਥ ਅਜੇ ਤੀਕ ਉਹਨਾਂ ਵੱਡੇ ਅਧਿਕਾਰੀਆਂ ਤੱਕ ਕਿਉਂ ਨਹੀਂ ਉਪੜੇ, ਜਦਕਿ ਮਾਨ ਸਾਹਿਬ ਨੇ ਤਾਂ ਨਸ਼ਿਆਂ ਵਿਰੁੱਧ ਜ਼ੀਰੋ ਟੋਲਰੈਂਸ ਦੀ ਨੀਤੀ ਅਪਣਾਉਣ ਦਾ ਦਾਅਵਾ ਕਰ ਰੱਖਿਆ ਹੈ। ਉਧਰ ਅਦਾਲਤ ਤੋਂ ਜ਼ਮਾਨਤ ਮਿਲਣ ਦੇ ਮਸਲੇ ਦੇ ਵਿੱਚ ਇਸ ਦੇ ਵਕੀਲ ਵਿਸ਼ਵਦੀਪ ਸਿੰਘ ਨੇ ਦਲੀਲ ਦਿੱਤੀ ਸੀ ਕਿ Amandeep Kaur ਨੂੰ ਫਸਾਇਆ ਗਿਆ ਹੈ।
ਅਤੇ ਉਸ ਤੋਂ ਕੋਈ ਵੀ ਨਸ਼ੀਲਾ ਪਦਾਰਥ ਬਰਾਮਦ ਨਹੀਂ ਹੋਇਆ, ਚਿੱਟਾ ਵੀ ਨਹੀਂ। ਵਕੀਲ ਵਿਸ਼ਵਦੀਪ ਨੇ ਦਾਅਵਾ ਕੀਤਾ ਸੀ ਕਿ ਪੰਜਾਬ ਪੁਲਿਸ ਵੇਲੇ ਸਿਰ ਚਲਾਨ ਹੀ ਨਹੀਂ ਪੇਸ਼ ਕਰ ਸਕੀ, ਇਸ ਲਈ Amandeep Kaur ਨੂੰ ਜ਼ਮਾਨਤ ਦੇਣ ਦਾ ਫੈਸਲਾ ਸੁਣਾਇਆ ਗਿਆ। ਹੁਣ ਇਸ ਪੂਰੇ ਮਸਲੇ 'ਚ ਸਵਾਲ ਤਾਂ ਕਈ ਖੜੇ ਹੁੰਦੇ ਨੇ ਤੇ ਜਿਸ 'ਚ ਸਭ ਤੋਂ ਵੱਡਾ ਸਵਾਲ ਇਹ ਹੈ ਕਿ ਜੇਕਰ ਵਾਕਈ ਪੰਜਾਬ ਪੁਲਿਸ ਅਦਾਲਤ 'ਚ ਚਲਾਨ ਨਹੀਂ ਪੇਸ਼ ਕਰ ਸਕੀ ਤਾਂ ਕੀ ਪੁਲਿਸ ਇਸ ਦੇ ਪਿੱਛੇ ਹੱਥ ਧੋ ਕੇ ਪੈ ਗਈ ਹੈ ਕਿ ਹੁੱਕ ਬਾਈ ਕ੍ਰੁੱਕ ਇਸ ਨੂੰ ਜੇਲ੍ਹ ਅੰਦਰ ਡੱਕਣਾ ਹੀ ਡੱਕਣਾ, ਕੁਝ ਵੀ ਹੋ ਜਾਏ, ਜਿਸ ਕਰਕੇ ਇਹ ਨਵਾਂ ਪਰਚਾ ਦਰਜ ਕਰ ਦਿੱਤਾ ਗਿਆ ਤੇ ਵਿਜੀਲੈਂਸ ਨੇ ਆਹ ਪ੍ਰੈਸ ਨੋਟ ਜਾਰੀ ਵੀ ਕਰ ਦਿੱਤਾ। ਪਰ ਆਪ ਸਾਹਮਣੇ ਨਹੀਂ ਆਈ ਕਿ ਪੱਤਰਕਾਰ ਸਵਾਲ ਪੁੱਛਣਗੇ। ਹਾਲਾਂਕਿ ਕਈ ਮਸਲਿਆਂ 'ਚ ਵਿਜੀਲੈਂਸ ਸਾਹਮਣੇ ਨਹੀਂ ਵੀ ਆਉਂਦੀ, ਪਰ ਕੀ ਵਿਜੀਲੈਂਸ ਇਸ ਮਸਲੇ 'ਚ ਵੀ ਬੀਬੀ ਦੇ ਖਿਲਾਫ ਪੁਖਤਾ ਸਬੂਤ ਦੇ ਨਾਲ ਅਦਾਲਤ ਦਾ ਰੁਖ ਕਰੇਗੀ ਜਾਂ ਚਲਾਨ ਪੇਸ਼ ਕਰਨ ਵੇਲੇ ਹੱਥ ਮਲਦੀ ਹੋਈ ਸਾਫ਼ ਨਜ਼ਰ ਆਵੇਗੀ? ਪਿਛਲੀ ਵਾਰ ਅਖਬਾਰਾਂ 'ਚ ਛਪੀਆਂ ਖਬਰਾਂ ਦੇ ਮੁਤਾਬਿਕ ਕਿ ਪੁਲਿਸ ਚਲਾਨ ਨਹੀਂ ਪੇਸ਼ ਕਰ ਪਾਈ। ਖੈਰ, ਵੇਖਦੇ ਹਾਂ ਇਸ ਵਾਰ ਹੁੰਦਾ ਕੀ ਹੈ। ਧੰਨਵਾਦ।